ਅੱਜ ਆਲਿਆਂ ਦੀ ਕਾਹਦੀ ਸੈਲਰੀ ਹੁੰਦੀ ਹੈ, ਸਿੱਧੀ ਖਾਤੇ ਵਿੱਚ ਜਾਂਦੀ ਹੈ। ਇੱਕ ਮੈਸੇਜ ਹੀ ਆਉਂਦਾ ਹੈ, "Your bank account has been credited INR available balance." Salary ਤਾਂ ਪਹਿਲਾਂ ਹੁੰਦੀ ਸੀ, ਜਦੋਂ ਨਕਦ ਮਿਲਦੀ ਸੀ, 10-10 ਦੇ ਨੋਟਾਂ ਦੀ ਗੁੱਟੀ। ਜਦੋਂ 900 ਤੋਂ ਵਧ ਕੇ 1000 ਟੱਪੀ ਸੀ ਤਾਂ ਚਿਹਰੇ ਦੀ ਲਾਲੀ ਵੇਖਣ ਵਾਲੀ ਸੀ। ਇਸੇ ਤਰ੍ਹਾਂ ਜਦੋਂ 80-90 ਲੈਣ ਵਾਲਿਆਂ ਨੂੰ 100 ਤੋਂ ਵੱਧ ਮਿਲੀ ਸੀ ਤਾਂ ਅੱਧੇ ਪਿੰਡ ਵਿੱਚ ਚਰਚਾ ਹੋਈ ਸੀ। ਸੈਲਰੀ ਦਾ ਚਾਅ ਵੱਖਰਾ ਹੀ ਹੁੰਦਾ ਸੀ। ਪਿੱਛੇ ਜਿਹੇ ਕਿਸੇ ਨੇ ਮੈਨੂੰ ਦੱਸਿਆ ਕਿ ਉਸ ਦੀ ਲੜਕੀ ਨੂੰ 2 ਮਹੀਨਿਆਂ ਦੀ ਪਹਿਲੀ ਤਨਖ਼ਾਹ ਇਕੱਠੀ ਮਿਲੀ। ਕੁੱਲ 45 ਕੁ ਹਜ਼ਾਰ ਰੁਪਈਆ। 10-10 ਦੇ ਨੋਟਾਂ ਦੀਆਂ ਗੱਟੀਆਂ ਸਨ। ਜਦੋਂ ਮੰਜੇ 'ਤੇ ਚਿਣੀਆਂ ਤਾਂ ਸਾਰਾ ਮੰਜਾ ਭਰ ਗਿਆ। ਖ਼ੈਰ, ਉਸ ਪਰਿਵਾਰ ਨੇ ਗਰੀਬੀ ਵੇਖੀ ਸੀ ਤੇ ਇੰਨੇ ਇਕੱਠੇ ਨੋਟ ਪਹਿਲੀ ਵਾਰ ਵੇਖੇ ਸਨ। ਅੱਜ-ਕੱਲ੍ਹ ਬਹੁਤੇ ਸਰਕਾਰੀ ਮੁਲਾਜ਼ਮਾਂ ਦੀ ਤਨਖ਼ਾਹ ਲੱਖ ਤੋਂ ਵੱਧ ਹੈ, ਪਰ ਬੈਂਕ ਦੇ SMS ਕਰਕੇ ਉਹ ਸਵਾਦ ਜਿਹਾ ਨਹੀਂ ਆਉਂਦਾ। ਉਂਜ ਇੰਨੀ ਤਨਖ਼ਾਹ ਉੱਡਦੀ ਵੀ ATM card ਨਾਲ ਹੀ ਹੈ। ਸਵਾਈਪ ਮਸ਼ੀਨ ਨਾਲ ਛੂ-ਮੰਤਰ ਹੋ ਜਾਂਦੀ ਹੈ। ਤਨਖ਼ਾਹ ਜਿਹੜੇ ਬੇਸਵਾਦ ਨਾਲ ਆਉਂਦੀ ਹੈ, ਉਸੇ ਸਵਾਦ ਨਾਲ ਚਲੀ ਜਾਂਦੀ ਹੈ। ਅੱਜ ਦੀ ਇਹ ਢੁਕਦੀ ਬਿਲਕੁਲ ਇੱਕ ਸੱਚੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।